ਅੱਜ ਅਸੀਂ ਇਸ ਵੀਡੀਓ ਰਾਹੀਂ ਜਾਣਾਂਗੇ ਕਿ ਜਾਵੇਦ ਹਬੀਬ ਅਕੈਡਮੀ ਦੇ ਕੋਰਸਾਂ ਦੀ ਫੀਸ ਕਿੰਨੀ ਹੈ। ਜਾਵੇਦ ਹਬੀਬ ਅਕੈਡਮੀ ਵਿੱਚ ਬਿਊਟੀ ਦੀ ਟ੍ਰੇਨਿੰਗ ਮਿਲਦੀ ਹੈ, ਜਿਸ ਨਾਲ ਉੱਚ ਸਤ੍ਹਾ ਮੇਕਅਪ, ਹੇਅਰ ਦੀ ਭਾਲ ਅਤੇ ਬਿਊਟੀ ਦੇ ਹੁਨਰ ਸਿਖਾਏ ਜਾਂਦੇ ਹਨ। ਇਹ ਕੋਰਸ ਜਾਵੇਦ ਹਬੀਬ ਮੇਕਅਪ ਕੋਰਸ ਫੀਸ ਨਾਲ ਸਸਤੇ ਦਰਾਂ ਤੇ ਉਪਲਬਧ ਹਨ। ਜਾਵੇਦ ਹਬੀਬ ਅਕੈਡਮੀ ਦੀ ਫੀਸ ਕੋਰਸ ਦੀ ਡਿਊਰੇਸ਼ਨ ਤੇ ਖਾਸੀਅਤ ਦੇ ਆਧਾਰ ਤੇ ਪੰਤਾਲੀ ਹਜ਼ਾਰ ਰੁਪਏ ਤੋਂ ਲੈ ਕੇ ਇੱਕ ਲੱਖ ਚਾਲੀ ਹਜ਼ਾਰ ਰੁਪਏ ਤੱਕ ਹੁੰਦੀ ਹੈ। ਜੇਕਰ ਤੁਸੀਂ ਜਾਵੇਦ ਹਬੀਬ ਅਕੈਡਮੀ ਵਿੱਚ ਦਾਖਲਾ ਲੈਂਦੇ ਹੋ, ਤਾਂ ਤੁਹਾਨੂੰ ਟ੍ਰੇਨਿੰਗ ਫੀਸ ਦੇ ਲਈ ਕਈ ਢੰਗ ਦਿੱਤੇ ਜਾਂਦੇ ਹਨ, ਜਿਵੇਂ ਕਿ ਲੋਨ, ਸਕਾਲਰਸ਼ਿਪ ਅਤੇ ਆਸਾਨ ਕਿਸ਼ਤਾਂ ਵਿੱਚ ਭੁਗਤਾਨ ਕਰਨ ਦੇ ਆਪਸ਼ਨ ਮਿਲਦੇ ਹਨ। ਜੇ ਅਸੀਂ ਗੱਲ ਕਰੀਏ ਭਾਰਤ ਵਿੱਚ ਟੌਪ ਤਿੰਨ ਹੇਅਰ ਅਕੈਡਮੀਆਂ ਦੀ, ਤਾਂ ਪਹਿਲੇ ਨੰਬਰ ਤੇ ਆਉਂਦੀ ਹੈ ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ, ਜਿਸ ਨੂੰ ਹਾਈ ਟ੍ਰੇਨਿੰਗ ਗੁਣਵੱਤਾ ਤੇ ਸਿਖਲਾਈ, ਹੰਡਰਡ ਪਰਸੈਂਟ ਪਲੇਸਮੈਂਟ ਦੇਣ ਦੀ ਵਜ੍ਹਾ ਤੋਂ ਲਗਾਤਾਰ ਛੇ ਵਾਰੀ ਇੰਡੀਆ ਦੀ ਬੈਸਟ ਅਕੈਡਮੀ ਦੀ ਖਿਤਾਬ ਮਿਲ ਚੁੱਕੀ ਹੈ ਅਤੇ ਦੂਜੇ ਨੰਬਰ ਤੇ ਆਉਂਦੀ ਹੈ ਟੋਨੀ ਐਂਡ ਗਾਏ ਅਕੈਡਮੀ ਅਤੇ ਤੀਜੇ ਨੰਬਰ ਤੇ ਆਉਂਦੀ ਹੈ ਕਪਿਲ ਅਕੈਡਮੀ। ਬਿਊਟੀ ਇੰਡਸਟਰੀ ਦੀਆਂ ਹੋਰ ਵੀਡੀਓਜ਼ ਦੇਖਣ ਲਈ ਸਾਡੇ ਪੇਜ ਨੂੰ ਫੋਲੋ ਕਰੋ ਜੀ। ਧੰਨਵਾਦ।